ਸ਼ਿਵ ਸੈਨਾ ਹਿੰਦ ਦੀ ਇੱਕ ਵਿਸ਼ੇਸ਼ ਮੀਟਿੰਗ ਮੋਹਾਲੀ ਦੇ ਫੇਜ਼ ਦੋ ਦੇ ਇੱਕ ਨਿੱਜੀ ਹੋਟਲ ਵਿੱਚ ਹੋਈ। ਇਸ ਮੌਕੇ ਪਾਰਟੀ ਦੇ ਕੌਮੀ ਪ੍ਰਧਾਨ ਨਿਸ਼ਾਂਤ ਸ਼ਰਮਾ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਜੂਨਾ ਅਖਾੜਾ ਤੋਂ ਜਗਤ ਗੁਰੂ ਭੁਵਨੇਸ਼ਵਰੀ ਨੰਦ ਗਿਰੀ ਜੀ ਮਹਾਰਾਜ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਮੀਟਿੰਗ ਦੌਰਾਨ ਨਿਸ਼ਾਂਤ ਸ਼ਰਮਾ ਤੇ ਸ਼ਿਵ ਸੈਨਾ ਦੇ ਸਮੂਹ ਅਧਿਕਾਰੀਆਂ ਵੱਲੋਂ ਸਤਿਕਾਰ ਨਾਲ ਕੀਤੀ ਗਈ ਬੇਨਤੀ ਤੇ ਜੂਨਾ ਅਖਾੜਾ ਦੇ ਬ੍ਰਹਮਲੀਨ ਜਗਤਗੁਰੂ ਪੰਚਾਨੰਦ ਗਿਰੀ ਮਹਾਰਾਜ ਦੀ ਭੈਣ ਜਗਤਗੁਰੂ ਭੁਵਨੇਸ਼ਵਰੀ ਨੰਦ ਗਿਰੀ ਸ਼ਿਵ ਸੈਨਾ ਹਿੰਦ ਪਾਰਟੀ ਵਿੱਚ ਸ਼ਾਮਲ ਹੋ ਕੇ ਸ਼ਿਵ ਸੈਨਾ ਦੇ ਸਰਵਉੱਚ ਆਗੂ ਬਣ ਗਏ। ਹਿੰਦ ਨੇ ਨੈਸ਼ਨਲ ਬਿਸ਼ਪ ਦਾ ਅਹੁਦਾ ਵੀ ਸਵੀਕਾਰ ਕੀਤਾ। ਇਸ ਮੌਕੇ ਜਗਤ ਗੁਰੂ ਭੁਵਨੇਸ਼ਵਰੀ ਨੰਦ ਗਿਰੀ ਜੀ ਮਹਾਰਾਜ ਨੇ ਕਿਹਾ ਕਿ ਨਿਸ਼ਾਂਤ ਸ਼ਰਮਾ ਦੀ ਸਨਾਤਨ ਧਰਮ ਦੀ ਰੱਖਿਆ ਤੇ ਸੇਵਾ ਦੀ ਭਾਵਨਾ ਨੂੰ ਵੇਖਦਿਆਂ ਸ਼ਿਵ ਸੈਨਾ ਹਿੰਦ ਵਿੱਚ ਸ਼ਾਮਲ ਹੋਇਆ ਹਾਂ ਅਤੇ ਜਿੱਥੇ ਵੀ ਸ਼ਿਵ ਸੈਨਾ ਹਿੰਦ ਦੀ ਲੋੜ ਹੋਵੇਗੀ, ਮੈਂ ਉਸ ਦੀ ਰੱਖਿਆ ਲਈ ਚਟਾਨ ਬਣ ਕੇ ਖੜਾ ਹੋਵਾਂਗਾ। ਉਹਨਾਂ ਕਿਹਾ ਕਿ ਸ਼ਿਵ ਸੈਨਾ ਹਿੰਦ ਨੂੰ ਹਮੇਸ਼ਾ ਆਪਣਾ ਮਾਰਗਦਰਸ਼ਨ ਦੇਵੇਗੀ। ਇਸ ਮੌਕੇ ਨਿਸ਼ਾਂਤ ਸ਼ਰਮਾ ਨੇ ਭੁਵਨੇਸ਼ਵਰੀ ਨੰਦ ਗਿਰੀ ਜੀ ਮਹਾਰਾਜ ਦਾ ਰਾਸ਼ਟਰੀ ਧਾਰਮਿਕ ਆਗੂ ਦਾ ਅਹੁਦਾ ਸਵੀਕਾਰ ਕਰਨ ਤੇ ਫੁੱਲਾਂ ਦੇ ਹਾਰ ਪਾ ਕੇ ਪਾਰਟੀ ਵਿੱਚ ਸਵਾਗਤ ਕੀਤਾ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ।
अरिष्टनेमिः स्वस्ति नो बृहस्पतिर्दधातु। बृहदश्वा मरुतः पृश्निमातरः शुभं जावानो विदधे कुतग्मयः। अग्निर्जिह्वा मनवः दूरसक्षतो विश्वे नो देवा अवसा गमन्निह। भद्रं कर्णेभिः शृणुयाम देवा, भद्रं पश्येमाक्षभिर्यजत्राः स्थिरैरङ्गैस्तुष्टुवागुंसस्तनु विवशेमहि देवहितं जदायुः शतमिन्नु शरदो अन्ति देवा यथा नशक्रावरसं तनूनाम पुत्रासो यत्र पितरो भवन्ति मानो मदयारी विखतायुमन्तो अदितिर्द्यौरदितिरन्तरिक्षमदितिर्माता स पिता स पुत्रः विश्वे देवा अदितिः पञ्चजना अदितिर्जातमदितिर्जनित्वं द्यौः शान्तिरन्।
ਹਾਰ ਪਾ ਦਿਓ, ਹਾਰ। ਚਲੋ ਮਹਾਤਮਾ ਤੋਂ ਪਾ ਦਿਓ। ਆ ਜਾਓ ਮਹਾਰਾਜ ਜੀ। ਮਹਾਤਮਾ ਤੋਂ ਪਾ ਦਿਓ।
ਉਹ ਬ੍ਰਹਮਲੀਨ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਤੋਂ ਅਣਜਾਣ ਨਹੀਂ ਸੀ। ਮੈਨੂੰ ਨਹੀਂ ਲੱਗਦਾ ਕਿ ਕੋਈ ਉਹਨਾਂ ਨੂੰ ਨਾ ਮਿਲਿਆ ਹੋਵੇ, ਕਿਉਂਕਿ ਪੱਤਰਕਾਰਾਂ ਨਾਲ ਉਹਨਾਂ ਦਾ ਵਿਸ਼ੇਸ਼ ਪ੍ਰੇਮ ਸੀ ਤੇ ਬਹੁਤ ਸਾਰਿਆਂ ਨੂੰ ਤਾਂ ਮਤਲਬ ਬਹੁਤ ਸਾਰੇ ਜਿਹੜੇ ਪੱਤਰਕਾਰ ਆਸ਼ਰਮ ਤੇ ਵੀ ਜਾਂਦੇ ਸੀ ਜ਼ੀਰਕਪੁਰ ਢਕੋਲੀ ਉਹਨਾਂ ਦੀ ਪ੍ਰੈਸ ਕਰਨ ਵਾਸਤੇ।
ਇਹ ਨਿਸ਼ਾਂਤ ਸ਼ਰਮਾ ਅੱਜ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਸੀ। ਇਹ ਉਹਨਾਂ ਨੂੰ ਪੁੱਛ ਕੇ ਹੀ ਸ਼ਿਵ ਸੈਨਾ ਹਿੰਦ ਦੇ ਵਿੱਚ ਆਇਆ ਸੀ। ਤੁਹਾਨੂੰ ਯਾਦ ਹੋਣਾ ਹਵਾਰੇ ਵਾਲਾ ਕਾਂਡ, ਉਦੋਂ ਇਹ ਅਖਿਲ ਭਾਰਤੀਆ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਸੀ। ਗੁਰੂ ਜੀ ਦੀ ਆਗਿਆ ਦੇ ਨਾਲ ਹੀ ਇਸਨੇ ਸ਼ਿਵ ਸੈਨਾ ਹਿੰਦ ਜਿਹੜੀ ਆ ਉਹ ਬਣਾਈ ਸੀ। ਉਹਨਾਂ ਤੇ ਜਾਣ ਤੋਂ ਬਾਅਦ ਕਾਫੀ ਕੁਝ ਬਦਲਿਆ। ਮੈਂ ਉਸ ਕਾਬਿਲ ਵੀ ਸ਼ਾਇਦ ਨਹੀਂ ਸੀ, ਪਰ ਕਹਿੰਦੇ ਜਿਹੜੀ ਗੱਦੀ ਹੈ ਉਹ ਗੁਰੂ ਕਿਰਪਾ ਦੇ ਨਾਲ ਮਿਲਦੀ ਹੈ, ਜਾਂ ਸੇਵਾ ਜਿਹੜੀ ਹੈ ਉਹ ਮਾਈ ਦੇ ਆਸ਼ੀਰਵਾਦ ਨਾਲ ਮਿਲਦੀ ਹੈ। ਮਾਂ ਕਾਲੀ ਦੇ ਆਸ਼ੀਰਵਾਦ ਨਾਲ ਇਹ ਜਿਹੜਾ ਸਾਰਾ ਸੇਵਾ ਦੀ ਜ਼ਿੰਮੇਵਾਰੀ ਹੈਗੀ ਹੈ ਮੈਨੂੰ ਦਿੱਤੀ ਗਈ ਹੈ। ਅੱਜ ਇਹ ਬੱਚੇ ਬੜੇ ਦਿਨਾਂ ਤੋਂ ਮੈਨੂੰ ਬੇਨਤੀ ਕਰ ਰਹੇ ਸੀਗੇ, ਮੇਰੇ ਕੋਲੇ ਆਏ ਵੀ ਤਿੰਨ ਚਾਰ ਵਾਰੀ, ਪਰ ਮੇਰੀ ਵਿਅਸਤਤਾ ਬਹੁਤ ਸੀ। ਦੂਸਰਾ ਗੁਰੂ ਜੀ ਨੂੰ ਗਿਆ ਬਹੁਤ ਥੋੜਾ ਟਾਈਮ ਹੋਇਆ ਸੀ ਤੇ ਹਾਲੇ ਸੋਚਣ ਦਾ ਸਮਾਂ ਹੀ ਨਹੀਂ ਮਿਲ ਰਿਹਾ ਸੀ ਕਿ ਕੀ ਕੀਤਾ ਜਾਵੇ, ਕਿਵੇਂ ਸਾਰਾ ਕੁਝ ਸੰਭਾਲਿਆ ਜਾਵੇ। ਲੇਕਿਨ ਅੱਜ ਉਹਨਾਂ ਦੀ ਕਿਰਪਾ ਦੇ ਨਾਲ ਸਾਰੇ ਸਥਾਨਾਂ ਤੇ ਪੂਰਾ ਉਸੇ ਤਰ੍ਹਾਂ ਸਾਰਾ ਕੁਝ ਠੀਕ ਠਾਕ ਚੱਲ ਰਿਹਾ, ਸਾਰੇ ਬੱਚੇ ਸਹਿਯੋਗ ਕਰ ਰਹੇ ਆ। ਤੇ ਇਹਨਾਂ ਬੱਚਿਆਂ ਨੇ ਜਿਹੜਾ ਮੈਨੂੰ ਮਾਣ ਬਖਸ਼ਿਆ, ਮਹਾਮਾਈ ਇਹਨਾਂ ਨੂੰ ਇਸੇ ਤਰ੍ਹਾਂ ਸਨਾਤਨ ਦੀ ਰਾਹ ਦੇ ਉੱਪਰ ਚਲਾਉਂਦੀ ਰਵੇ। ਪਰ ਮਹਾਰਾਜ ਜੀ ਦਾ ਜਿਹੜਾ ਮੇਨ ਸੀਗਾ ਉਹ ਗੈਰ ਕਾਨੂੰਨੀ, ਗੈਰ ਅੱਤਵਾਦੀ ਜਿਹੜੀਆਂ ਸਾਡੀਆਂ ਤਾਕਤਾਂ ਹੈਗੀਆਂ ਦੇਸ਼ ਵਿਰੋਧੀ, ਉਹਨਾਂ ਦੇ ਖਿਲਾਫ ਉਹਨਾਂ ਦੀ ਲੜਾਈ ਸੀ। ਉੱਨੀ ਸੌ ਅੱਸੀ ਤੋਂ ਲਗਭਗ ਉਹ ਜਿਹੜਾ ਇਹਨਾਂ ਤਾਕਤਾਂ ਦੇ ਵਿਰੁੱਧ ਲੜ ਰਹੇ ਸੀ। ਅਸੀਂ ਅੱਜ ਵੀ ਪਟਿਆਲਾ ਕਾਲੀ ਮਾਤਾ ਮੰਦਿਰ ਤੋਂ ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ ਤੇ ਅੱਗੇ ਵੀ ਦਿੰਦੇ ਰਵਾਂਗੇ। ਇਹ ਜਿਹੜੀ ਅੱਤਵਾਦ ਦੇ ਖਿਲਾਫ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਸੀ, ਜਾਂ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਸਾਡੇ ਸਨਾਤਨ ਨੂੰ, ਸਾਡੇ ਹਿੰਦੂ ਸਿੱਖ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀਆਂ, ਉਹਨਾਂ ਨੂੰ ਕਦੇ ਵੀ ਅਸੀਂ ਕਾਮਯਾਬ ਨਹੀਂ ਹੋ ਕੇ ਹੋਣ ਦੇਵਾਂਗੇ। ਤੇ ਇਹ ਜਿਹੜਾ ਸਨਾਤਨ ਦਾ ਪ੍ਰਚਾਰ ਤੇ ਪ੍ਰਸਾਰ ਹੈ ਉਹ ਇਹਨਾਂ ਸਾਰੇ ਬੱਚਿਆਂ ਦੇ ਸਹਿਯੋਗ ਦੇ ਨਾਲ ਤੇ ਗੁਰੂ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਪੂਰੇ ਭਾਰਤ 'ਚ ਹੀ ਨਹੀਂ ਬਲਕਿ ਦੁਨੀਆ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰਾਂਗੇ।
ਇੱਕ ਦੱਸੋ ਜੀ, ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ।
ਹਿੰਦੂ ਸਿੱਖਾਂ ਦਾ ਮਾਸ ਨਾਖੂਨ ਦਾ ਰਿਸ਼ਤਾ ਹੈ, ਕੁਝ ਲੋਕ ਉਹਨੂੰ ਦਰਾਰ ਪਾਉਣ 'ਚ ਲੱਗੇ ਹੋਏ ਨੇ। ਉਹ ਜਿਹੜੇ ਲੋਕ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਜਿਹੜੇ ਕਿ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਨ ਦੀ ਗੱਲ ਕਰਦੇ ਨੇ। ਚਾਹੇ ਉਹ ਤਿਲਕ ਲਗਾ ਕੇ, ਭਗਵਾ ਬਾਣਾ ਪਾ ਕੇ ਗਲਤ ਸਟੇਟਮੈਂਟਾਂ ਦੇਣ ਦੀ ਗੱਲ ਹੋਵੇ, ਫੇਸਬੁੱਕ ਤੇ ਗਲਤ ਪੋਸਟਾਂ ਪਾਉਣ ਦੀ ਗੱਲ ਹੋਵੇ, ਚਾਹੇ ਉਹ ਜਿੱਦਾਂ ਸਭ ਨੂੰ ਪਤਾ ਹੈ ਕਿ ਨਿਹੰਗ ਜਿਹੜੀਆਂ ਨਿਹੰਗ ਜਥੇਬੰਦੀਆਂ ਨੇ, ਇਹ ਹਮੇਸ਼ਾ ਸਮਾਜ ਸੇਵਾ ਦੇ ਵਿੱਚ ਸਭ ਤੋਂ ਅੱਗੇ ਰਹਿੰਦੀਆਂ ਨੇ। ਸਦੀਆਂ ਤੋਂ ਇਹ ਸਮਾਜ ਸੇਵਾ ਦਾ ਕੰਮ ਕਰਦੀਆਂ ਆਈਆਂ ਨੇ, ਹਮੇਸ਼ਾ ਹਰ ਕੰਮ ਦੇ ਵਿੱਚ ਵੱਧ ਚੜ੍ਹ ਕੇ, ਚਾਹੇ ਕੋਈ ਹੜ੍ਹ ਦੇ ਆ ਜਾਏ, ਕੁਛ ਆ ਜਾਏ। ਪਟਿਆਲੇ ਤੋਂ ਬਾਬਾ ਬਲਵੀਰ ਜੀ ਨੇ, ਹਰੀਆਂ ਵੇਲਾਂ ਨੇ, ਅਲੱਗ-ਅਲੱਗ ਜਿਹੜੇ ਇਹਨਾਂ ਦੀਆਂ ਮੁਖੀ ਨੇ, ਹਮੇਸ਼ਾ ਅੱਛੇ ਕੰਮ ਕਰਦੇ ਆਏ ਆ। ਗਊ ਵਾਲੇ ਬਾਬਾ ਜੀ ਹੋਏ ਆ ਆਪਣੇ ਇੱਧਰ ਮਾਲਵੇ ਜ਼ੋਨ 'ਚ। ਪਰ ਕੁਝ ਲੋਕ ਇਹਨਾਂ ਦੇ ਬਾਣੇ ਦੇ ਵਿੱਚ ਆ ਕੇ ਆਏ ਦਿਨ ਘਟਨਾਵਾਂ ਕਰਦੇ ਆ। ਬੀਤੇ ਕੱਲ ਪੱਟੀ ਵਿਖੇ ਇੱਕ ਸਨਾਤਨੀ ਪਰਿਵਾਰ ਤੇ ਕਿਸੇ ਨਿੱਜੀ ਰੰਜਿਸ਼ ਨੂੰ ਲੈ ਕੇ ਹਮਲਾ ਕੀਤਾ, ਜਿਹਦੇ ਵਿੱਚ ਉਹ ਵੀ ਬਾਣੇ ਚ ਆਏ ਸੀ। ਹੁਣ ਅਸਲੀ ਸੀ, ਨਕਲੀ ਸੀ, ਤਾਂ ਰੱਬ ਜਾਣਦਾ ਜੀ, ਪਰ ਉਹਨਾਂ ਨੇ ਇੱਕ ਨਿਰਦੋਸ਼ ਵਿਅਕਤੀ ਦੀ ਹੱਤਿਆ ਕੀਤੀ, ਇੱਕ ਬੰਦਾ ਘਾਇਲ ਹੈ। ਇਸ ਤੋਂ ਪਹਿਲਾਂ ਲੁਧਿਆਣਾ ਵਿਖੇ ਸਾਡੇ ਹੀ ਦੂਜੇ ਸਨਾਤਨੀ ਸੰਗਠਨ ਦੇ ਗੋਰਾ ਥਾਪਰ ਜੀ ਦੇ ਉੱਪਰ ਹਮਲਾ ਹੋਇਆ। ਸੈਂਕੜੇ ਇੱਦਾਂ ਦੀਆਂ ਐਗਜ਼ਾਮਪਲਾਂ ਨੇ। ਇਹ ਸਾਰਾ ਕੁਝ ਸਾਡਾ ਮੰਨਣਾ ਹੈ, ਇਹ ਉਦੋਂ ਬੰਦ ਹੋਏਗਾ ਜਦੋਂ ਭੜਕਾਊ ਬਿਆਨ ਦੇਣ ਵਾਲਿਆਂ ਨੂੰ, ਜਿਹੜੇ ਜਾਣਬੁੱਝ ਕੇ ਸੁਰੱਖਿਆ ਲੈਣ ਵਾਸਤੇ ਭੜਕਾਊ ਬਿਆਨ ਦਿੰਦੇ ਨੇ, ਆਪਣੇ ਤੇ ਅਟੈਕ ਕਰਾਉਂਦੇ, ਡਰਾਮੇ ਕਰਦੇ ਆ, ਉਹੋ ਜਿਹੇ ਲੋਕਾਂ ਨੂੰ ਮੈਂ ਤਾਂ ਕਹਿੰਦਾ ਜਿਵੇਂ ਡਿਬਰੂਗੜ੍ਹ ਜੇਲ੍ਹ ਆ, ਉਸ ਤੋਂ ਵੀ ਦੂਰ ਜੇਲ੍ਹ 'ਚ ਭੇਜਿਆ ਜਾਏ। ਤੇ ਜਿਹੜੇ ਭੜਕਾਊ ਬਿਆਨ ਦਿੰਦੇ ਆ ਜਾਂ ਇਹਨਾਂ ਦੇ ਉੱਪਰ ਜਿਹੜੇ ਅਟੈਕ ਕਰਦੇ, ਜਿਵੇਂ ਹੁਣ ਗੋਰਾ ਥਾਪਰ ਜੀ ਤੇ ਹਮਲਾ ਹੋਇਆ, ਹੁਣ ਹੁਣ ਦੇਖਣਾ ਕੀ ਜਾਏਗਾ, ਥੋੜੇ ਜਿਹੇ ਸਮੇਂ ਬਾਅਦ ਹੀ ਕੁਝ ਜਥੇਬੰਦੀਆਂ, ਕੁਝ ਐਨ ਆਰ ਆਈ ਭਰਾ ਇਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਨੀ ਸ਼ੁਰੂ ਕਰ ਦਿੰਦੇ ਆ, ਜਿਹਦੇ ਤੋਂ ਕੀ ਹੁੰਦਾ ਆ, ਆਮ ਦੂਸਰਾ ਬੰਦਾ ਵੀ ਦੇਖਦਾ, ਕਹਿੰਦਾ ਆਹ ਕੰਮ ਸਭ ਤੋਂ ਵਧੀਆ ਹੈ। ਜਿਹੜਾ ਅਸੀਂ ਧਰਮਾਂ ਸ਼ਿਫਟ ਕਰ ਰਹੇ, ਇਹਦੇ ਨਾਲ ਨਾਲ ਅੱਜ ਅਸੀਂ ਇੱਕ ਹੋਰ ਸ਼ਿਵ ਸੈਨਾ ਹਿੰਦ ਵੱਲੋਂ ਫੈਸਲਾ ਕੀਤਾ ਹੈ ਕਿ ਮੈਂ ਤੇ ਗੁਰੂ ਜੀ ਤੇ ਸਾਡੀ ਕੁਝ ਕੋਰ ਕਮੇਟੀ ਦੇ ਸਦੱਸਿਆ ਪੰਜਾਬ ਦੇ ਸਾਰੇ ਸ਼ਹਿਰਾਂ 'ਚ ਤਿੰਨ ਤਿੰਨ ਦਿਨਾਂ ਦੇ ਪ੍ਰਵਾਸ ਤੇ ਰਵਾਂਗੇ, ਜਿਹਨਾਂ 'ਚ ਅਸੀਂ ਵਪਾਰੀਆਂ ਨੂੰ ਉਸ ਸ਼ਹਿਰ ਦੇ ਪ੍ਰਾਚੀਨ ਧਾਰਮਿਕ ਸਥਲਾਂ ਤੇ ਉਹਨਾਂ ਦੇ ਧਰਮਾਂ, ਉਹਨਾਂ ਦੇ ਜਿਹੜੇ ਮੁਖੀ ਨੇ, ਉਹਨਾਂ ਨਾਲ ਮੁਲਾਕਾਤਾਂ ਕਰਾਂਗੇ। ਤੇ ਸਾਡਾ ਟੀਚਾ ਹੈ ਪੂਰੇ ਉੱਤਰ ਭਾਰਤ ਦੇ ਵਿੱਚ ਅਸੀਂ ਤੁਲਸੀ ਜਾਂ ਰੁਦਰਾਕਸ਼ ਜਾਂ ਮਾਤਾ ਮਾਲਾਵਾਂ ਜਿਹੜੀਆਂ ਧਾਰਨ ਕਰਾਉਣੀਆਂ ਹਰ ਸਨਾਤਨੀ ਜਿਹੜੀਆਂ ਕਰਨੀਆਂ ਚਾਹੀਦੀਆਂ ਨੇ, ਜਿਹਦੇ ਅਸੀਂ ਸ਼ਿਵਰ ਲਗਾਵਾਂਗੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵਿੱਚ।
ਜਿਹਦੇ ਤਹਿਤ ਸਾਡੀ ਪਹਿਲੀ ਸਾਡੀ ਪ੍ਰਵਾਸ ਦੀ ਜਿਹੜੀ ਹੈਗੀ ਲੁਧਿਆਣੇ ਤੋਂ ਸ਼ੁਰੂ ਕਰ ਰਹੇ ਹਾਂ। ਉਸ ਤੋਂ ਬਾਅਦ ਜਲੰਧਰ, ਅੰਮ੍ਰਿਤਸਰ, ਬਠਿੰਡਾ, ਪਠਾਨਕੋਟ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਹੋਣਗੀਆਂ। ਮੇਰੇ ਨਾਲ ਸਰਦਾਰ ਕਮਲਜੀਤ ਸਿੰਘ ਕਮਲ ਜੀ।